ਇਸ ਟਰੈਕਟਰ ਨੂੰ ਮੰਨ ਲਓ ਕੋਈ ਮੋਡੀਫਿਕੇਸ਼ਨ ਨਹੀਂ ਹੈਗੀ, ਜਿਵੇਂ ਹੋਲੈਂਡ ਨੂੰ ਮੋਡੀਫਿਕੇਸ਼ਨ ਕਰਦੇ ਆ ਨਾ, ਪੰਪ, ਨੋਜ਼ਲਾਂ, ਐਵਰੀਥਿੰਗ ਸ਼ੀਲਡ ਆ ਜੀ ਟਰੈਕਟਰ ਦੀ।
ਹਾਂਜੀ ਹਾਂਜੀ, ਜਮਾ ਸੀਲਡ ਹੈ।
ਹਾਂ ਜੀ, ਮਤਲਬ ਮੇਨ ਆਪਣੀ ਥਿੰਕਿੰਗ ਰਹਿੰਦੀ ਆ ਵੀ ਆਪਾਂ ਟਰੈਕਟਰ ਸ਼ੀਲਡ ਦਈਏ, ਅੱਗੇ ਅੱਗੇ ਜਾ ਕੇ ਕਸਟਮਰ ਜੋ ਮਰਜ਼ੀ ਮੋਡੀਫਿਕੇਸ਼ਨ ਕਰਾਏ।
ਓਕੇ, 50,000 ਡਿਸਕਾਊਂਟ ਕਰਤਾ ਬਾਈ ਨੇ, ਉਹ ਵੀ ਮੇਰੇ ਬਿਨਾਂ ਕਹੇ।
ਹਾਂਜੀ ਹਾਂਜੀ, ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਹੋਰ ਵੀ ਮਾਨਤਾਨ ਕਰ ਦਾਂਗੇ ਬਾਈ। ਲੈ ਮਿੱਤਰ, ਹੋਰ ਵੀ ਮਾਨਤਾਨ ਹੋ ਜੂ।
ਇਹ 2022 ਮਾਡਲ ਹੈ ਜੀ।
ਇਹ 22 ਮਾਡਲ ਹੈ।
ਹਾਂਜੀ, ਇਹ ਚੱਲਿਆ 1600 ਘੰਟੇ ਜੀ।
ਇਹ ਕਿੰਨਾ ਕੁ ਚੱਲਿਆ ਹੋਣਾ? 1600 ਘੰਟਾ।
ਹਾਂਜੀ ਹਾਂਜੀ, ਸਾਰਾ ਕੁਝ ਨਾਲ ਦਾ ਜੀ।
ਚੌਕੜਾ ਟਾਇਰਾਂ ਦਾ ਨਾਲ ਦਾ ਹੀ ਹੋਊ ਬਾਈ।
ਹਾਂਜੀ
ਓਕੇ, ਸਰ ਮੈਂ ਕੰਡੀਸ਼ਨ ਤਾਂ ਚੈੱਕ ਕਰਵਾ ਦੇ, ਝਰੀਟ ਵੀ ਨਹੀਂ ਬਾਈ। ਆਹ ਸਾਰਾ ਸਿਸਟਮ ਆਪਾਂ ਇਸੇ ਤਰ੍ਹਾਂ ਹੀ ਦੇਣਾ।
ਵੀਰ ਜੀ, ਜਿਹੜਾ ਸਮਾਨ ਟਰੈਕਟਰ ਦੇ ਨਾਲ ਆ ਰਿਹਾ A to Z ਨਾਲ ਦਿੰਨੇ ਆਪਾਂ।
ਹਾਂਜੀ, ਤੇ ਜਿਹੜਾ ਜਮਾ ਹੀ ਨਵਾਂ ਖੜਾ ਵੀ ਆਹ ਸਵਰਾਜ 800।
ਇਹ 24 ਮਾਡਲ ਹੈ ਜੀ, 4x4 ਆ, 3 ਸਪੀਡ ਦਾ ਜੀ ਇਹ ਵੀ।
ਓਕੇ, ਘੋੜਾ ਬੰਪਰ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਸਿਰਫ 400 ਘੰਟੇ ਚੱਲਿਆ, ਸਾਰਾ ਸ਼ੀਲਡ ਹੈ ਜੀ।
21 ਮਾਡਲ ਹੈ, 400 ਘੰਟਾ ਚੱਲਿਆ। ਧਰਮੇ ਮੂਹਰਲੇ ਟਾਇਰ ਚੈੱਕ ਕਰਵਾ ਦੀ, ਕਰੋ ਕਰਾ ਮਾਰਕਾ ਚੈੱਕ। ਤੇ ਕੰਡੀਸ਼ਨ ਦਾ ਵੀ ਸਾਰਾ ਓਰੀਜਨਲ, ਮਗਰਲੇ ਪਾਸੇ ਰੇਡੀਅਲ ਟਾਇਰ ਪਏ ਹੋਏ ਹਨ ਬਈ।
ਇਹ 13 ਨੰਬਰ ਦੇ ਰੇਡੀਅਲ ਟਾਇਰ ਪਏ ਹੋਏ ਨੇ ਜੀ।
ਹਾਂ, ਤੇ ਰਿਮਾਂ ਦਾ ਚੈੱਕ ਕਰਵਾ ਦੇ ਧਰਮੇ, ਕੰਡੀਸ਼ਨ ਦਾ ਦਿਖਾ ਦੇ ਬਈ। ਇਹ ਕਿੰਨਾ ਮਾਡਲ ਆ?
ਇਹ 2011 ਹੈ ਜੀ, ਮਾਈਕੋ ਪੰਪ 'ਚ ਹੈ ਜੀ।
ਮਾਈਕੋ ਪੰਪ ਦੇ ਵਿੱਚ ਹੈ, 2011 ਮਾਡਲ ਆ।
ਹਾਂਜੀ,
ਓਕੇ, ਤੇ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਹੈਗੇ ਨੇ ਇਹਦੇ 70 ਪੈਸੇ ਜੀ।
ਚੌਕੜਾ ਟਾਇਰਾਂ ਦਾ 70 ਪੈਸੇ ਆ, ਤੇ ਕੰਡੀਸ਼ਨ ਤਾਂ ਸਾਰੇ ਓਰੀਜਨਲ ਹੈ।
ਹਾਂਜੀ ਹਾਂਜੀ ਹਾਂਜੀ, ਚੱਲ ਚਲਾਵੇ ਤਾਂ ਵਧੀਆ ਟਰੈਕਟਰ ਹੈ ਜੀ।
ਉਦਾਂ ਚੱਲ ਚਲਾਵੇ ਦਾ ਕਿਵੇਂ ਆ? ਪੂਰਾ ਗੁੱਡ ਹੈ।
ਹਾਂ ਠੀਕ ਹੈ ਜੀ।
ਇਹ ਕੀ ਰੇਟ ਰਹੂ ਇਹਦਾ?
ਇਹ ਆਪਾਂ ਮੌਕੇ ਤੇ ਦੇ ਦਿਆਂਗੇ 4,80,000 ਦਾ ਜੀ।
ਚਾਰ। ਦੁਖੀ ਬੰਦੇ ਵੀ ਆ ਕੇ ਇੱਥੇ ਫੁੱਲਾਂ ਵਾਂਗੂ ਖਿਲ ਜਾਂਦੇ ਨੇ। ਜਿਹੜੇ ਟਰੈਕਟਰ ਮਾਰਕੀਟ 'ਚ ਤੁਸੀਂ ਵੇਖੇ ਨਹੀਂ ਨਾ, ਆਹ ਸੱਜਣ ਤੋਂ ਮਿਲ ਜਾਂਦੇ ਨੇ। ਮਿੱਤਰੋ, ਕਿਹੜੇ ਭਰਾ ਦੇ ਲਵੇ ਪਹੁੰਚਿਆ, ਕਿੱਥੇ ਖੜੇ ਆ, ਸਾਰਾ ਕੁਝ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਤੇ ਪਹਿਲਾਂ ਆਪਾਂ ਮਿਲਾ ਦਈਏ ਜਿਹੜੇ ਸੱਜਣ ਦੇ ਲਵੇ ਪਹੁੰਚੇ ਆ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਵਿਸ਼ਾਲ ਬਾਈ?
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ।
ਹਾਂਜੀ, ਤੇ ਬਾਈ ਆਪਾਂ ਜਿਹੜੀ ਜਗ੍ਹਾ ਤੇ ਖੜੇ ਆ, ਪਹਿਲਾਂ ਲੋਕੇਸ਼ਨ ਦੱਸ ਦਈਏ।
ਇਹ ਆਪਣਾ ਇਸਮਾਇਲਾਬਾਦ ਗਾਂਵ ਹੈ ਜੀ, ਕੁਰਕਸੇਤਰ ਜ਼ਿਲ੍ਹਾ ਦਾ ਲਾਸਟ ਗਾਂਵ ਹੈ ਜੀ। ਹਾਂਜੀ,
ਤੇ ਇੱਥੋਂ ਕਿਹੜਾ ਸ਼ਹਿਰ ਤੁਹਾਨੂੰ ਕਿੰਨੀ ਦੂਰ ਪੈ ਜਾਂਦਾ, ਆਪਾਂ ਸ਼ੁਰੂਆਤ 'ਚ ਹੀ ਦੱਸ ਦਈਏ।
ਆਪਣਾ ਪੇਵੇ ਤੋਂ 18 ਕਿਲੋਮੀਟਰ ਹੈ ਜੀ ਮੇਨ ਹਾਈਵੇ ਤੇ, ਅੰਬਾਲਾ ਹਿਸਾਰ ਰੋਡ ਤੇ, ਤੇ ਅੰਬਾਲੇ ਤੋਂ 30 ਕਿਲੋਮੀਟਰ ਤੇ ਆਪਣਾ ਪਟਿਆਲੇ ਤੋਂ 45 ਕਿਲੋਮੀਟਰ ਪੈ ਜਾਂਦਾ ਜੀ ਇਸਮਾਇਲਾਬਾਦ ਪਿੰਡ।
ਹਾਂਜੀ, ਓਕੇ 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 ਓਕੇ,
ਇਹ ਆਪਣਾ ਰੋਡ ਸਿੱਧਾ ਆਪਣਾ ਪਟਿਆਲੇ ਹੀ ਜਾ ਰਿਹਾ, ਦੇਵੀਗੜ੍ਹ ਪਟਿਆਲਾ।
ਠੀਕ ਹੈ। ਦੇਵੀਗੜ੍ਹ ਪਟਿਆਲੇ ਨੂੰ ਲੰਘ ਜਾਂਦਾ ਕਰ ਲਾ।
ਹਾਂਜੀ ਹਾਂਜੀ
ਵਿਸ਼ਾਲ ਵੀਰੇ, ਜਿਹੜੀਆਂ ਮੈਂ ਲਾਈਨਾਂ ਬੋਲੀਆਂ ਨੇ ਵੀ ਦੁਖੀ ਬੰਦੇ ਇੱਥੇ ਆ ਕੇ ਫੁੱਲਾਂ ਵਾਂਗੂ ਖਿਲ ਜਾਂਦੇ ਨੇ, ਕਿਉਂ ਖਿਲ ਜਾਂਦੇ ਆ, ਮੈਨੂੰ ਥੋੜਾ ਜਿਹਾ ਗੱਲ ਦੱਸਿਓ।
ਹਾਂਜੀ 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 ਹਾਂਜੀ, ਚੱਕਰ ਕਿਆ ਬਾਈ ਜੀ, ਆਪਣਾ ਕੰਮ ਹੈ ਸਾਫ ਸੁਥਰਾ ਜੀ।
ਹਾਂਜੀ,
ਓਰੀਜਨਲ ਟਰੈਕਟਰ ਮਿਲਾਂਗੇ, ਸਾਫ ਸੁਥਰੇ ਟਰੈਕਟਰ ਮਿਲਾਂਗੇ, ਸ਼ੀਲਡ ਮਿਲਾਂਗੇ।
ਓਕੇ,
ਕਿਉਂਕਿ ਆਪਣੀ ਇੱਕ ਸੋਚ ਹੈ ਕਿ ਜੋ ਜ਼ਿਮੀਂਦਾਰੀ ਕਮਾਈ ਆ, ਬੜੀ ਹੱਕ ਮਿਹਨਤ ਕੀ ਯਾਰ ਕਠਿਨਾਈ ਵਾਲੀ ਕਮਾਈ ਆ, ਵੀ ਚੀਜ਼ ਵੇਚੋ, ਸਾਫ ਸੁਥਰੀ ਵੇਚੋ, ਕਹਿਗਾ ਵੇਚੋ, ਗਲਤ ਕੰਮ ਨਹੀਂ ਕਰਨਾ, ਵੀ ਸੈਟੀਸਫੈਕਸ਼ਨ ਹੋਣੀ ਚਾਹੀਏ ਕਸਟਮਰ ਨਾਲ, ਕੋਈ ਐਸੀ ਬਾਤ ਨਹੀਂ ਹੈ।
ਬਿਲਕੁਲ ਬਿਲਕੁਲ, ਹਾਂ ਸਹੀ ਗੱਲ ਹੈ, ਓਕੇ, ਬਿਲਕੁਲ,
ਕਿਉਂਕਿ ਆਪਾਂ ਵੀ ਜ਼ਿਮੀਂਦਾਰ ਹਾਂ, ਇੱਕ ਜ਼ਿਮੀਂਦਾਰ ਕੇ ਦੁੱਖ ਦਰਦ ਨੂੰ ਸਮਝਾਂ ਆਪਾਂ।
ਸਮਝਣ ਵਾਲੇ ਆ।
ਹਾਂ ਹਾਂਜੀ,
ਓਕੇ ਬਾਈ, ਆਪਾਂ ਇਹ ਦੱਸਿਓ, ਇਹ ਵੀਡੀਓ ਦੇ ਵਿੱਚ ਕਿੰਨੇ ਟਰੈਕਟਰ ਦਿਖਾਵਾਂਗੇ?
ਇਸ ਵੀਡੀਓ ਮਾ ਆਪ ਤੇ ਆਪਾਂ 15 ਤੇ 17 ਟਰੈਕਟਰ ਦਿਖਾਵਾਂਗੇ।
15 ਤੋਂ 17 ਟਰੈਕਟਰ।
ਹਾਂਜੀ ਹਾਂਜੀ
ਤੇ ਮੈਂ ਗੱਲ ਕਹੀ ਆ ਵੀ ਜਿਹੜੇ ਟਰੈਕਟਰ ਤੁਸੀਂ ਮਾਰਕੀਟ 'ਚੋਂ ਤੁਹਾਨੂੰ ਮਿਲਦੇ ਨਹੀਂ, ਇੱਥੋਂ ਮਿਲ ਜਾਂਦੇ ਆ।
ਹਾਂਜੀ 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 ਹਾਂਜੀ
ਆਪਾਂ ਸ਼ੁਰੂਆਤ ਕਰਦੇ ਹਾਂ 5630 ਤੋਂ ਬਾਈ, ਹਨਾ? ਧਰਮੇ ਜ਼ੋਰ ਲਾ ਲੈਂਦੇ ਨੇ ਬਹੁਤ ਸੱਜਣ ਨਾ, ਮੈਨੂੰ ਇਹ ਮੰਨ ਕੇ ਚੱਲੋ ਵੀ ਸਾਲ ਸਾਲ ਭਰ ਤੋਂ ਫੋਨ ਲਾ ਰਿਹਾ, ਕਹਿੰਦੇ ਬਾਈ ਸਾਨੂੰ 5630 ਨਹੀਂ ਮਿਲ ਰਿਹਾ, ਕਿਤੋਂ ਲੱਭ ਦੋ।
ਮੈਂ ਕਿਹਾ ਅੱਜ ਲੱਭ ਗਿਆ ਤਾਂ ਸਾਡੇ ਭਰਾ ਵਿਸ਼ਾਲ ਤੋਂ ਮਿਲਿਆ। ਬਾਈ, ਇਹਦੀ ਡਿਟੇਲ ਦੱਸਿਓ ਕੀ ਗੱਲਬਾਤ ਆ।
ਹਾਂਜੀ ਹਾਂਜੀ। 2022 ਮਾਡਲ ਹੈ ਜੀ।
22 ਮਾਡਲ ਹੈ।
ਹਾਂਜੀ, 1000 ਘੰਟੇ ਚੱਲ ਰਿਹਾ ਜੈਨੂਅਨ, ਸਾਰਾ ਸੀਲਡ ਹੈ ਜੀ।
ਓਕੇ, ਹਜਾ ਸਾਰਾ ਸੀਲਡ ਆ।
हाँ जी, कैश का ट्रैक्टर है जी, कोई लोन नहीं है, कुछ नहीं है।
ਅੱਛਾ,
ऑल ओवर इंडिया कहीं भी एनओसी ले सका आप।
ਆਲ ਇੰਡੀਆ ਦੀ ਆਪਾਂ ਐਨਓਸੀ ਦੇ ਦਾਂਗੇ। ਤੇ ਜੇ ਗੱਲ ਕਰੀਏ ਬਈ ਟਾਇਰਾਂ ਦੀ, 1000 ਘੰਟਾ ਚੱਲਿਆ ਹੋਇਆ, ਟਾਇਰਾਂ ਦੀ ਕੀ ਕੰਡੀਸ਼ਨ ਹੈ?
ਹਾਂ, ਜਿੱਥੇ ਮਰਜ਼ੀ। ਅਗਲੇ ਟਾਇਰ ਵੀਰ ਜੀ ਨਾਲ ਦੇ 60 ਪੈਸੇ ਨੇ ਜੀ, ਪਿਛਲੇ ਨਾਲ ਦੇ ਸਹੀ 85 ਪੈਸੇ ਨੇ।
ਓਕੇ ਜੀ, ਸਹੀ ਟਾਇਰ 85 ਪੈਸੇ ਆ।
ਹਾਂ ਜੀ, ਕਲਚ ਤੱਕ ਵੀ ਸਾਰਾ ਸੀਲਡ ਹੈ ਟਰੈਕਟਰ ਦਾ।
ਧਰਮੇ ਕਲੱਚ ਤੱਕ ਵੀ ਸਾਰਾ ਸੀਲਡ ਹੈ, ਚੈੱਕ ਕਰਵਾ ਦੇ ਹਨਾ।
ਹਾਂਜੀ ਹਾਂਜੀ।
ਤੇ ਉਹ ਤੋਂ ਬਾਅਦ ਹੋਰ ਵੀ ਤੁਹਾਨੂੰ ਦਿਖਾਉਣੇ ਆ।
ਜਿਹੜੇ ਵੇਟ ਆਉਂਦੇ ਨੇ, ਬੈਕ ਵੇਟ ਸਾਰੇ ਨਾਲ ਦੇ ਨੇ ਜੀ।
ਹਾਂ, ਸਾਰੇ ਨਾਲ ਦੇ ਨੇ। ਹੋਰ ਤੁਹਾਨੂੰ ਮੈਂ ਵੱਡੀ ਗੱਲ ਦੱਸਦਾ ਬਾਈ ਦੀ, ਬਾਈ ਕਹਿੰਦਾ ਵੀਰੇ ਜਿਸ ਤਰ੍ਹਾਂ ਟਰੈਕਟਰ ਆਪਾਂ ਲਿਆਂਦਾ ਆਪਾਂ ਉਸੇ ਤਰ੍ਹਾਂ ਹੀ ਸੇਲ ਕਰਨਾ ਸੀ, ਕੋਈ ਸਪਰੇਅ ਨਹੀਂ ਮਾਰਦੇ, ਕੋਈ ਪੇਂਟ ਨਹੀਂ ਕਰਾਉਂਦੇ, ਯਾਨੀ ਕਿ ਸਿਰਫ ਧੋਤਾ ਜਾਊਗਾ, ਹੋਰ ਕੁਝ ਨਹੀਂ ਹੁੰਦਾ।
ਹਾਂਜੀ ਹਾਂਜੀ। ਹਾਂ, ਜੋ ਚੀਜ਼ ਮਿਲੂਗੀ ਜੈਨੂਅਨ ਮਿਲੂਗੀ।
ਹਾਂ, ਓਰੀਜਨਲ ਮਿਲੂਗੀ। ਤੇ ਧਰਮੇ ਆ ਸਾਰੇ ਚੈੱਕ ਕਰਵਾ ਦੇ। ਤੇ ਹੋਰ ਵੱਡੀ ਗੱਲ ਤੁਹਾਨੂੰ ਮੈਂ ਦਿਖਾਉਣਾ, ਤੇ ਆਹ ਦੇਖੋ, ਆਹ ਚੀਜ਼ ਜੇ ਪਈ ਆ ਤਾਂ ਪਈ ਆ, ਨਹੀਂ ਬਾਈ ਜਿਵੇਂ ਉੱਚਾ ਮਾਡਲ ਹੈ ਇਹਦੇ ਉੱਪਰ ਰੰਗ ਪੇਂਟ ਹੋ ਜਾਂਦਾ, ਕੋਈ ਚੀਜ਼ ਸੱਜਣ ਜੱਜ ਵੀ ਨਹੀਂ ਸੀ ਕਰ ਸਕਦਾ ਹਨਾ।
ਹਾਂਜੀ ਹਾਂਜੀ। ਕहीं ਨਹੀਂ ਕਰ ਸਕਦਾ ਜੀ।
ਤੇ ਵੀ ਜੋ ਚੀਜ਼ ਆ ਓਰੀਜਨਲ ਚੀਜ਼ ਆ। ਤੇ ਇੱਧਰ ਵੀ ਧਰਮੇ ਆ, ਤੁਹਾਨੂੰ ਮੈਂ ਹੋਰ ਦਿਖਾਉਣਾ। ਬਾਈ ਕਹਿੰਦਾ ਇੰਨਾ ਕੀ ਇਹ ਟਰੈਕਟਰ ਦੀ ਗਾਰੰਟੀ ਹੈ। ਤੇ ਉਸਤਾਦ ਦੱਸਿਓ।
ਇਸ ਟਰੈਕਟਰ ਨੂੰ ਮੰਨ ਲਓ ਕੋਈ ਮੋਡੀਫਿਕੇਸ਼ਨ ਨਹੀਂ ਹੈਗੀ, ਜਿਵੇਂ ਹੋਲੈਂਡ ਨੂੰ ਮੋਡੀਫਿਕੇਸ਼ਨ ਕਰਦੇ ਆ ਨਾ, ਪੰਪ ਨੋਜ਼ਲਾਂ ਐਵਰੀਥਿੰਗ ਸ਼ੀਲਡ ਆ ਜੀ ਟਰੈਕਟਰ ਦੀ।
ਹਾਂਜੀ ਹਾਂਜੀ, ਜਮਾ ਸੀਲਡ ਹੈ।
ਹਾਂ ਜੀ, ਮਤਲਬ ਮੇਨ ਆਪਣੀ ਥਿੰਕਿੰਗ ਰਹਿੰਦੀ ਆ ਵੀ ਆਪਾਂ ਟਰੈਕਟਰ ਸ਼ੀਲਡ ਦਈਏ, ਅੱਗੇ ਅੱਗੇ ਜਾ ਕੇ ਕਸਟਮਰ ਜੋ ਮਰਜ਼ੀ ਮੋਡੀਫਿਕੇਸ਼ਨ ਕਰਾਏ।
ਓਕੇ, ਹਾਂ, ਅੱਗੇ ਜੋ ਕੁਛ ਮਰਜ਼ੀ ਕਰਵਾਈ ਜਾਵੇ ਮਰਜ਼ੀ ਮੁਤਾਬਕ, ਆਪਾਂ ਸੀਲਡ ਦੇਣਾ।
ਹਾਂ ਹਾਂਜੀ ਹਾਂਜੀ। ਆਪਾਂ ਨਾ ਇੱਕ ਇੱਕ ਵਾਰ ਚੀਜ਼ ਅਗਲੇ ਨੂੰ ਗਰੰਟੀ ਸ਼ੁਦਾ ਦੇਣੀ ਆ। ਹਾਂਜੀ।
ਓਕੇ, ਤੇ ਬਾਈ ਮੈਨੂੰ ਇਹ ਦੱਸਿਓ ਹੁਣ ਇਹਦੀ ਡਿਮਾਂਡ ਕੀ ਹੈ? ਇਹ ਸੱਚ ਪਾਰਟੀ ਕਿੰਨੀ ਦੇ ਨਾਮ ਆ?
ਇਹ ਫਸਟ ਪਾਰਟੀ ਦੇ ਨਾਲ ਹੀ ਟਰੈਕਟਰ।
ਫਸਟ ਪਾਰਟੀ ਦਾ।
ਹਾਂਜੀ।
ਤੇ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਹੈ ਜੀ 18.5 ਲੱਖ, 18 ਲੱਖ ਦਾ ਆਪਾਂ ਮੌਕੇ ਤੇ ਦੇ ਦਿਆਂਗੇ।
ਹਾਂਜੀ, 18 ਲੱਖ ਦਾ।
ਹਾਂਜੀ
50,000 ਡਿਸਕਾਊਂਟ ਕਰਤਾ ਬਾਈ ਨੇ, ਉਹ ਵੀ ਮੇਰੇ ਬਿਨਾਂ ਕਹੇ।
ਹਾਂਜੀ ਹਾਂਜੀ।
ਹੋਰ ਵੀ ਮਾਨਤਾਨ ਕਰ ਦਾਂਗੇ ਬਾਈ।
ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਲੈ ਮਿੱਤਰ, ਹੋਰ ਵੀ ਮਾਨਤਾਨ ਹੋ ਜੂ।
ਹਾਂਜੀ।
ਤੇ ਅੱਜ ਤੇ ਬਾਈ ਜਿਹੜਾ ਇਧਰਲੇ ਪਾਸੇ ਖੜਾ ਸਵਰਾਜ 855,
ਇਹ 2022 ਮਾਡਲ ਹੈ ਜੀ।
ਇਹ 22 ਮਾਡਲ ਹੈ।
ਹਾਂਜੀ।
ਇਹ ਕਿੰਨਾ ਕੁ ਚੱਲਿਆ ਹੋਣਾ?
ਇਹ ਚੱਲਿਆ 1600 ਘੰਟੇ ਜੀ।
1600 ਘੰਟਾ।
ਹਾਂਜੀ ਹਾਂਜੀ, ਸਾਰਾ ਕੁਝ ਨਾਲ ਦਾ ਜੀ।
ਚੌਕੜਾ ਟਾਇਰਾਂ ਦਾ ਨਾਲ ਦਾ ਹੀ ਹੋਊ ਬਾਈ?
ਹਾਂਜੀ।
ਓਕੇ, ਧਰਮੇ ਕੰਡੀਸ਼ਨ ਦਾ ਚੈੱਕ ਕਰਵਾ ਦੇ, ਝਰੀਟ ਵੀ ਨਹੀਂ ਬਾਈ। ਆਹ ਸਾਰਾ ਸਿਸਟਮ ਆਪਾਂ ਇਸੇ ਤਰ੍ਹਾਂ ਹੀ ਦੇਣਾ।
ਵੀਰ ਜੀ, ਜਿਹੜਾ ਸਮਾਨ ਟਰੈਕਟਰ ਦੇ ਨਾਲ ਆ ਰਿਹਾ, A to Z ਨਾਲ ਦਿੰਨੇ ਆਪਾਂ, ਇੱਕ ਨਟ ਵੀ ਨਹੀਂ ਆਪਾਂ ਖੋਲਦੇ।
ਹਾਂਜੀ, ਓਕੇ, ਠੀਕ ਹੈ।
ਹਾਂਜੀ ਹਾਂਜੀ।
22 ਮਾਡਲ ਹੈ, ਇਹ ਵੀ ਫਸਟ ਓਨਰ ਹੈ ਜੀ।
ਫਸਟ ਓਨਰ ਹੈ ਜੀ,
ਧਰਮੇ ਦਿਖਾ ਦੇ ਕੰਡੀਸ਼ਨ ਤਾਂ ਸਾਰਾ ਓਰੀਜਨਲ ਹੀ ਹੋਊ ਬਈ।
ਸਾਰਾ ਓਰੀਜਨਲ ਹੈ ਵੀਰ ਜੀ।
ਓਕੇ, ਤੇ ਧਰਮੇ ਪੱਠੀ ਚੈੱਕ ਕਰਵਾ ਦੇ ਲੈ ਬਈ।
ਹਾਂਜੀ ਹਾਂਜੀ।
ਇਹ 1600 ਘੰਟਾ ਚੱਲਿਆ ਹੋਇਆ ਹੈ, ਡਬਲ ਪੰਪ ਰਿਵਰਸ ਪੀਟੀਓ ਚ ਆ ਜਾਂਦਾ ਨਾ।
1600 ਜੀ, 1600। ਹਾਂਜੀ ਹਾਂਜੀ। ਸਿਰਫ ਟਰੈਕਟਰ ਦਾ ਜਿਹੜਾ ਸਾਇਲੈਂਸਰ ਹੈ, ਇਹ ਚੇਂਜ ਆ ਸਿਰਫ।
ਹਾਂਜੀ, ਕੱਲਾ ਸਲੈਂਸਰ ਚੇਂਜ ਆ।
ਹਾਂਜੀ ਹਾਂਜੀ। ਜਿਹੜੀ ਚੀਜ਼ ਕਹਾਂਗੇ ਉਹ ਮਿਲੂਗੀ, ਇਹ ਨਹੀਂ।
ਓਕੇ, ਇਹ ਵੀ ਬਈ ਇਹ ਉਦਾਂ ਵੀ ਮੈਂ ਕਹਿੰਦਾ ਜਿਹੜਾ ਕੰਪਨੀ ਚ ਆਉਂਦਾ ਓਰੀਜਨਲ ਹੋਊਗਾ, ਹੋ ਸਕਦਾ ਸੱਜਣ ਨੇ ਲਾ ਕੇ ਤੇ ਨਾਲ ਹੀ ਲਵਾ ਲਈ ਹੋਵੇ।
ਹਾਂ, ਓਰੀਜਨਲ ਹੈ ਜੀ। ਚਲੋ ਕਈ ਵਾਰ ਮਤਲਬ ਕਿ ਟੁੱਟ ਵੀ ਜਾਂਦਾ ਜਾਂ ਚੇਂਜ ਕਰ ਲੈਂਦਾ ਅਗਲਾ ਸ਼ੌਂਕ ਨਾਲ ਜੀ, ਬਟ ਜਿਹੜੀ ਚੀਜ਼ ਆਪਾਂ ਕਹਾਂਗੇ ਉਹ ਮਿਲੂਗੀ, ਇਹ ਨਹੀਂ ਵੀ ਕਹਿਤਾ ਕੁਝ ਵੀ ਮਿਲੂਗਾ ਕੁਝ।
ਹਾਂ, ਓਕੇ ਓਕੇ। ਧਰਮੇ ਪੈਰਦਾਨਾਂ ਦਾ ਵੀ ਚੈੱਕ ਕਰਵਾ ਦੇ, ਕੰਡੀਸ਼ਨ ਦੇਖ ਕੇ ਸੱਜਣ ਜੱਜ ਕਰ ਲੈਣਗੇ ਵੀ ਵਾਕਈ ਗੱਲਬਾਤ ਐਂਡ ਹੈ।
ਹਾਂਜੀ।
ਤੇ ਪਿੱਛੋਂ ਵੀ ਦਿਖਾ ਦੇ ਆ ਕੇ ਇਧਰੋਂ, ਆ ਦੇਖੋ ਲੈ। ਹੋਰ ਵੀ ਆ ਕਿਸੇ ਟਰੈਕਟਰ ਤੇ ਤੁਹਾਨੂੰ ਪੋਲਸਾਂ ਵੱਜੀਆਂ ਨਹੀਂ ਮਿਲਣਗੀਆਂ, ਓਰੀਜਨਲ ਕੰਡੀਸ਼ਨ ਤੇ ਟਰੈਕਟਰ ਆ ਹਨਾ।
ਜੋ ਚੀਜ਼ ਹੈਗੀ ਓਰੀਜਨਲ ਮਿਲੂਗੀ ਵੀਰ ਜੀ।
ਦੇਖ ਟਿਊਬਾਂ ਦਾ ਚੈੱਕ ਕਰਵਾ ਦੇ, ਹੁੱਕ ਦਿਖਾ ਦੇ, ਲੈਂਕਾਂ ਦਾ ਚੈੱਕ ਕਰਵਾ ਦੇ। ਤੇ ਬਾਈ ਇਹਦਾ ਕੀ ਰੇਟ ਰਹੂਗਾ ਬਾਈ ਮਾਡਲ?
ਇਹ ਆਪਾਂ ਦੇ ਦਿਆਂਗੇ 6,75,000 ਦਾ ਜੀ।
6,75,000 ਡਿਮਾਂਡ ਆ।
3 ਸਪੀਡ ਦਾ ਟਰੈਕਟਰ ਹੈ ਜੀ ਇਹ।
3 ਸਪੀਡ ਦਾ। ਬਾਕੀ ਕਨੋਪੀ ਦਿਖਾਈ, ਛਤਰੀ ਦਿਖਾ ਦੇ, ਮੋਟੀਆਂ ਪਾਈਪਾਂ ਦੀ ਲੱਗੀ ਹੋਈ ਹੈ ਤੇ ਸ਼ੌਂਕੀ ਸੱਜਣ ਨੇ ਤਿਆਰ ਕਰਾਈ ਹੋਈ ਹੈ ਬਾਈ, ਹਨਾ ਬਾਈ ਮੌਕੇ ਤੇ?
ਹਾਂਜੀ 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 3 ਸਪੀਡ ਦਾ ਟਰੈਕਟਰ ਹੈ ਜੀ ਤੇ ਇਸ ਟਾਈਮ ਮਤਲਬ ਕਿ ਮਾਰਕੀਟ 'ਚ ਬਹੁਤ ਡਿਮਾਂਡ ਹੈ ਇਸ ਟਰੈਕਟਰ ਦੀ।
ਹਾਂਜੀ, ਓਕੇ, 22 ਮਾਡਲ, ਠੀਕ ਹੈ ਜੀ।
ਹਾਂਜੀ, ਪੁਰਾਣੇ ਸ਼ੋਅ ਵਾਲਾ ਜੀ। ਹਾਂਜੀ, ਇਹ 675 ਦਾ ਦੇ ਦਿਆਂਗੇ ਆਪਾਂ ਮੌਕੇ ਤੇ।
ਕਿੰਨੇ ਦਾ ਦੱਸਿਆ ਆਪਾਂ ਨੂੰ, ਦੁਬਾਰਾ ਦੱਸੀਏ? 6,75,000 ਦਾ ਬਣ ਜੂ।
ਹਾਂਜੀ,
ਤੇ ਜਿਹੜਾ ਜਮਾ ਹੀ ਨਵਾਂ ਖੜਾ ਵੀ ਆਹ ਸਵਰਾਜ 800,
ਇਹ 24 ਮਾਡਲ ਹੈ ਜੀ, 4x4 ਆ, 3 ਸਪੀਡ ਦਾ ਜੀ ਇਹ ਵੀ।
ਓਕੇ, ਘੋੜਾ ਬੰਪਰ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ
ਓਕੇ, ਇਹ ਕਿੰਨਾ ਕੁ ਚੱਲਿਆ ਹੋਣਾ ਜੀ?
ਇਹ ਚੱਲਿਆ 268 ਘੰਟੇ ਜੀ।
268 ਸਿਰਫ ਹੀ।
ਹਾਂਜੀ,
ਕਿੰਨੇ ਦਾ ਦਵਾਂਗੇ ਆਪਾਂ ਇਹ ਮਤਲਬ?
ਇਹ ਆਪਾਂ 8,60,000 ਦਾ ਦੇ ਦਿਆਂਗੇ ਜੀ।
8,60,000 ਦਾ।
ਹਾਂਜੀ, ਮੌਕੇ ਤੇ ਕਰ ਦਾਂਗੇ ਕੋਈ ਨਹੀਂ।
ਮਾਨਤਾਨ ਹੋ ਜੂ ਮੌਕੇ ਤੇ? ਆ ਜਾਊ ਬਈ।
ਹਾਂਜੀ,
ਤੇ ਬਈ ਜਿਹੜਾ ਇੱਧਰਲੇ ਪਾਸੇ 56 20 ਖੜਾ, ਲੋਕਾਂ ਨੂੰ ਆ ਵੀ ਨਹੀਂ ਲੱਭ ਰਿਹਾ।
ਇਹ 2022 ਮਾਡਲ ਹੈ ਜੀ।
22 ਮਾਡਲ,
ਹਾਂਜੀ, ਇਹਦੇ ਨਾਲ ਦਾ ਇੱਕ 4x4 ਵੀ ਆਊਗਾ ਆਪਣੇ ਕੋਲ।
ਠੀਕ ਹੈ ਜੀ।
ਸਿਰਫ 600 ਘੰਟੇ ਚੱਲਿਆ, ਉਹਨੂੰ ਫਰੰਟ ਵੇਟ, ਬੈਕ ਵੇਟ, ਸਾਰੀ ਅਸੈਸਰੀ ਨਾਲ ਹੈ ਜੀ।
ਠੀਕ ਹੈ ਜੀ।
ਇਹ ਆਪਾਂ ਮਤਲਬ ਕਿ 8,75,000 ਦਾ ਦੇ ਦਿਆਂਗੇ ਜੀ।
8,75,000 ਦਾ।
ਹਾਂਜੀ ਹਾਂਜੀ ਇਹ ਹੈਗਾ ਜੀ ਸੋਨਾਲੀਕਾ ਟਾਈਗਰ 3 ਸਪੀਡ ਸ਼ਟਲ ਗੇਅਰ 'ਚ ਤੇ ਆਪਣਾ ਜੀ 22 ਮਾਡਲ ਹੈ।
ਓਕੇ, ਤੇ ਜਿਹੜਾ ਵੀਰ ਇੱਧਰਲੇ ਪਾਸੇ ਖੜਾ ਜੀ? ਹਾਂਜੀ,
ਇਹ ਦੇ ਦਿਆਂਗੇ ਆਪਾਂ 5,75,000 ਦਾ ਜੀ।
5,75,000। ਇਹ ਕਿੰਨੇ?
16 16 ਦੇ ਟਾਇਰਾਂ 'ਚ ਜੀ, 58 HP 'ਚ ਟਰੈਕਟਰ ਹੁੰਦਾ ਜੀ ਇਹ।
ਓਕੇ, 58 ਕੈਟਾਗਰੀ ਚ ਆ ਗਿਆ।
ਹਾਂਜੀ ਹਾਂਜੀ 3 ਸਪੀਡ ਆ, ਸ਼ਟਲ ਗੇਅਰ ਆ ਜੀ।
ਠੀਕ ਹੈ ਜੀ। ਓਕੇ ਓਕੇ, ਕੰਡੀਸ਼ਨ ਦੇ ਸਾਰੇ ਓਰੀਜਨਲ ਹੀ ਨੇ।
ਹਾਂਜੀ, ਸੋ ਬਿਲਕੁਲ ਓਰੀਜਨਲ ਮਿਲੂਗਾ ਵੀਰ ਜੀ।
ਤੇ ਲੈ ਮਿੱਤਰੋ, ਆ ਜਿਓ ਫਟਾਫਟ ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਤੇ ਬਹੁਤ ਵਾਜਬ ਰੇਟਾਂ ਦੇ ਵਿੱਚ ਬਾਈ ਟਰੈਕਟਰ। ਕੱਲੀ ਗੱਲ ਇੰਨੀ ਕੁ ਨਹੀਂ ਵੀ ਤੁਹਾਨੂੰ 10-15 ਜੇ ਵੀਡੀਓ ਦੇ ਵਿੱਚ ਦਿਖਾਵਾਂਗੇ ਇੰਨੇ ਕੁ ਨੇ ਟਰੈਕਟਰ ਬਾਈ ਲਵੇ, ਘੱਟ ਤੋਂ ਘੱਟ ਵੀਰੇ ਹੋਣਗੇ 35-40 ਮੈਂ ਕਹਣਾ।
ਹਾਂਜੀ, 40 40 42 ਟਰੈਕਟਰ ਹੈਗੇ ਨੇ ਜੀ।
ਹਾਂ, 40-42 ਟਰੈਕਟਰ ਹੈਗੇ ਨੇ। ਇੱਕ ਵੀਡੀਓ ਦੇ ਵਿੱਚ ਸਾਰੇ ਆ ਨਹੀਂ ਸੀ ਰਹੇ, ਤਾਂ ਕਰਕੇ ਵੀਡੀਓ ਦੋ ਕਰਾਂਗੇ। ਤੇ ਬਈ ਆਪਾਂ ਸ਼ੁਰੂਆਤ ਹੁਣ ਕਿਹੜੇ ਤੋਂ ਕਰੀਏ? ਇਹ ਤੋਂ ਕਰੀਏ ਜਿਹੜਾ ਮਨੇਜ ਮਾਸਟਰ ਖੜਾ 39 ਦਾ,
ਹਾਂਜੀ, ਇਹ 2021 ਮਾਡਲ ਹੈ ਜੀ, ਸਿਰਫ 400 ਘੰਟੇ ਚੱਲਿਆ, ਸਾਰਾ ਸੀਲਡ ਹੈ ਜੀ।
21 ਮਾਡਲ ਹੈ, 400 ਘੰਟਾ ਚੱਲਿਆ। ਧਰਮੇ ਮੂਹਰਲੇ ਟਾਇਰ ਚੈੱਕ ਕਰਵਾ ਦੀ, ਕਰੋ ਕਰਾ ਮਾਰਕਾ ਚੈੱਕ। ਤੇ ਕੰਡੀਸ਼ਨ ਦਾ ਵੀ ਸਾਰਾ ਓਰੀਜਨਲ, ਮਗਰਲੇ ਪਾਸੇ ਰੇਡੀਅਲ ਟਾਇਰ ਪਏ ਹੋਏ ਹਨ ਬਈ।
ਇਹ 13 ਨੰਬਰ ਦੇ ਰੇਡੀਅਲ ਟਾਇਰ ਪਏ ਹੋਏ ਨੇ ਜੀ।
ਹਾਂ, ਤੇ ਰਿਮਾਂ ਦਾ ਚੈੱਕ ਕਰਵਾ ਦੇ ਧਰਮੇ, ਕੰਡੀਸ਼ਨ ਦਾ ਦਿਖਾ ਦੇ ਬਈ। ਇਹ ਚੱਲਿਆ ਕਿ 400 ਘੰਟਾ ਜੀ।
400 ਘੰਟੇ ਜੀ, 2021 ਜੀ,
ਮਾਡਲ ਦੱਸਿਆ ਸੀ 21, 21 ਮਾਡਲ ਤੇ ਫਸਟ ਪਾਰਟੀ ਹੈ ਤੇ ਕੰਡੀਸ਼ਨ ਦਾ ਵੀ ਸਾਰਾ ਓਰੀਜਨਲ ਬਈ।
ਫਸਟ ਪਾਰਟੀ ਹੈ ਜੀ। ਹਾਂਜੀ ਹਾਂਜੀ ਡਿਮਾਂਡ 4.25 ਹੈ ਜੀ, 4.10 ਦਾ ਆਪਾਂ ਦੇ ਦਿਆਂਗੇ ਜੀ, ਬਣ ਜੂਗਾ ਜੀ।
ਕੀ ਡਿਮਾਂਡ ਹੈ ਇਹਦੀ? ਓਕੇ, ਜਾਣੀ ਕਿ ਪੂਰੇ 4 ਦਾ ਬਣ ਜੂ, ਹਨਾ? ਹਾਂ, ਤੇ ਬਈ ਜਿਹੜਾ ਆਹ ਖੜਾ ਕਾਲੇ ਢਿੱਡ ਵਾਲਾ, ਸਾਡੇ ਨਾਲ ਬਈ ਪੰਜਾਬ ਦੇ ਵਿੱਚ ਵਿਸ਼ਾਲ ਬਾਈ ਇਹ ਟਰੈਕਟਰ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਆ ਕਿਸਾਨ।
ਹਾਂਜੀ, ਠੀਕ ਹੈ ਜੀ।
ਇਹ ਕਿੰਨਾ ਮਾਡਲ ਆ?
ਇਹ 2011 ਹੈ ਜੀ, ਮਾਈਕੋ ਪੰਪ 'ਚ ਹੈ ਜੀ।
ਮਾਈਕੋ ਪੰਪ ਦੇ ਵਿੱਚ ਹੈ, 2011 ਮਾਡਲ ਆ।
ਹਾਂਜੀ,
ਓਕੇ, ਤੇ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਹੈਗੇ ਨੇ ਇਹਦੇ 70 ਪੈਸੇ ਜੀ।
ਚੌਕੜਾ ਟਾਇਰਾਂ ਦਾ 70 ਪੈਸੇ ਆ ਤੇ ਕੰਡੀਸ਼ਨ ਤਾਂ ਸਾਰੇ ਓਰੀਜਨਲ ਹੈ।
ਹਾਂਜੀ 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 ਚੱਲ ਚਲਾਵੇ ਤਾਂ ਵਧੀਆ ਟਰੈਕਟਰ ਹੈ ਜੀ।
ਉਦਾਂ ਚੱਲ ਚਲਾਵੇ ਦਾ ਕਿਵੇਂ ਆ? ਪੂਰਾ ਗੁੱਡ ਹੈ।
ਹਾਂ, ਠੀਕ ਹੈ ਜੀ।
ਇਹ ਕੀ ਰੇਟ ਰਹੂ ਇਹਦਾ?
ਇਹ ਆਪਾਂ ਮੌਕੇ ਤੇ ਦੇ ਦਿਆਂਗੇ 4,80,000 ਦਾ ਜੀ।
4,80,000 ਦਾ।
ਹਾਂਜੀ, 2011।
ਮਾਡਲ ਦੱਸਿਆ ਸੀ 2011 ਮਾਡਲ।
ਹਾਂਜੀ,
ਓਕੇ, ਤੇ ਜਿਹੜਾ ਆਹ ਖੜਾ ਵੀ
ਇਹ 2021 ਮਾਡਲ ਹੈ ਜੀ।
21 ਮਾਡਲ ਹੈ।
ਹਾਂਜੀ,
ਓਕੇ, ਮਗਰਾੜ ਵਗੈਰਾ ਤਾਂ ਮੂਹਰੇ ਲੱਗੇ ਹੋਏ ਆ।
95 ਪੈਸੇ ਕੰਡੀਸ਼ਨ ਹੈ ਟਰੈਕਟਰ ਦੀ ਜੀ, ਸਿਰਫ 700 ਘੰਟੇ ਚੱਲਿਆ, 50 36।
50 36 ਡੀ ਹੈ ਇਹ, ਹਨਾ?
ਹਾਂਜੀ, ਛੋਟਾ ਜੌਨ ਡੀਅਰ ਕਹਿ ਦਿੰਦੇ ਆ ਜੀ।
ਓਕੇ, ਇਹ ਮਾਡਲ 21 ਮਾਡਲ ਹੈ।
ਹਾਂ, ਜਿਵੇਂ ਇਹ 2021 ਹੈ ਜੀ। ਹਾਂਜੀ,
ਓਕੇ, ਕੰਡੀਸ਼ਨ ਦਾ ਤਾਂ ਜਮਾ ਹੀ ਨਵਾਂ ਟਰੈਕਟਰ ਹਨਾ।
98 ਪੈਸੇ ਕੰਡੀਸ਼ਨ ਹੈ ਜੀ, ਕੰਪਨੀ ਕੰਡੀਸ਼ਨ ਹੈ ਬਿਲਕੁਲ।
ਤੇ ਜੇ ਗੱਲ ਕਰੀਏ ਵੀ ਟਾਇਰਾਂ ਦੀ, ਟਾਇਰ ਟੂਰ ਸਾਰੇ ਦੇ ਨਾਲ ਦੇ ਨੇ?
ਸਭ ਕੁਝ ਨਾਲ ਦਾ ਵੀਰ ਜੀ।
ਓਕੇ।
ਹਾਂਜੀ।
ਕਿੰਨਾ ਕੁ ਚੱਲ ਗਿਆ ਹੁਣ ਇਹ?
ਇਹ 800 ਘੰਟੇ ਸਿਰਫ।
800 ਘੰਟਾ ਚੱਲਿਆ ਹੋਇਆ।
ਹਾਂਜੀ।
ਇਹਦੀ ਕੀ ਡਿਮਾਂਡ ਆ ਬਾਈ?
ਇਹ ਆਪਾਂ 4.5 ਮੰਗਦੇ ਆ ਜੀ, 4,35,000 ਦਾ ਦੇ ਦਿਆਂਗੇ।
ਓਕੇ। ਠੀਕ ਹੈ, ਯਾਨੀ ਕਿ 4.25 ਲੱਖ ਦਾ ਤਾਂ ਬਣ ਜੂ।
ਹਾਂਜੀ।
ਓਕੇ। ਤੇ ਬਈ ਜਿਹੜਾ ਆਹ ਖੜਾ ਵਰਲਡ ਟਰੈਕ 75 ਦਾ,
ਇਹ 2021 ਮਾਡਲ ਹੈ ਇਹ ਵੀ ਜੀ।
21 ਮਾਡਲ ਆ, ਟਰੈਕਟਰ ਜਮਾਂ ਹੀ ਨਵਾਂ ਪਿਆ ਹਨਾ ਇਹ ਵੀ।
ਇਹ ਵੀ 75 HP ਹੈ ਜੀ।
75 ਹਾਰਸ ਪਾਵਰ ਚ ਆ ਗਿਆ।
ਹਾਂਜੀ, ਸ਼ਟਲ ਗੇਅਰ ਆ, 3 ਸਪੀਡ ਆ।
ਓਕੇ, ਖੁੱਲੇ ਡੁੱਲੇ ਪਲੇਟਫਾਰਮ ਦਾ।
ਹਾਂਜੀ, 1500 ਘੰਟੇ ਚੱਲਿਆ ਸਿਰਫ।
1500 ਘੰਟਾ।
ਹਾਂਜੀ, ਸਾਰਾ ਓਰੀਜਨਲ ਆ ਜੀ, A to Z ਸਾਰਾ ਕੁਝ ਨਾਲ ਦਾ, ਅਗਲੇ ਟਾਇਰ, ਪਿਛਲੇ ਟਾਇਰ, ਫਰੰਟ ਵੇਟ ਹੋ ਗਿਆ, ਕਨੋਪੀ ਵਗੈਰਾ ਸਭ ਕੁਝ ਓਰੀਜਨਲ ਆ ਜੀ ਨਾਲ ਦੀ।
ਓਕੇ। ਓਕੇ ਓਕੇ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ ਹੈ ਜੀ 9.5 ਲੱਖ ਰੁਪਏ, 9 ਲੱਖ ਦਾ ਦੇ ਦਿਆਂਗੇ ਜੀ ਆਪਾਂ।
ਪੂਰੇ 9 ਲੱਖ ਦਾ ਬਣ ਜੂ।
ਹਾਂਜੀ।
ਓਕੇ। ਤੇ ਜਿਹੜਾ ਇੱਧਰਲੇ ਪਾਸੇ ਖੜਾ ਬਾਈ?
ਇਹ 5405 2020 ਮਾਡਲ ਹੈ ਜੀ। ਬੈਕ ਟਾਇਰ ਨਾਲ ਦੇ ਨੇ ਜੀ, ਅਗਲੇ ਟਾਇਰ ਨਵੇਂ ਪਾਏ ਨੇ ਆਪਾਂ।
ਓਕੇ, ਅਗਲੇ ਟਾਇਰ ਨਵੇਂ ਪਾਤੇ, ਇਹ ਨਾਲ ਦੇ ਨੇ।
ਹਾਂਜੀ ਹਾਂ, ਬੈਕ ਵੇਟ ਨੇ ਦੋ ਦੋ ਪਲੇਟਾਂ।
ਠੀਕ ਹੈ ਜੀ। ਆਹ ਦੇ 20 ਦਾ ਮਾਰਕਾ ਚੈੱਕ ਵੀ ਕਰ ਲਓ। ਤੇ ਡਬਲ ਵੇਟ ਲੱਗੇ ਹੋਏ ਆ ਬਾਈ ਇਹਨੂੰ।
ਹਾਂਜੀ। ਕਨੋਪੀ ਲੱਗੀ ਹੈ ਜੀ, 1.5 ਕੁਇੰਟਲ ਦਾ ਬੰਪਰ ਆਪਾਂ ਆਪ ਲਵਾਇਆ ਇਹਨੂੰ।
ਅੱਛਾ, ਇਹਦੇ ਘੋੜਾ ਬੰਪਰ ਆਪਣਾ ਲਵਾਇਆ ਹੋਇਆ।
ਹਾਂ, ਆਪਾਂ ਨੇ ਇਹ ਨਹੀਂ ਵੀ ਇਹਨੂੰ 80 ਕਿਲੋ ਦਾ ਲਾ ਦੇਣਾ ਸੀ, ਕਿਉਂਕਿ 4x4 ਨੂੰ ਅੱਗੇ weight ਚਾਹੀਦਾ। ਹੈਵੀ ਬੰਪਰ ਲਵਾਇਆ 1.5 ਕੁਇੰਟਲ ਦਾ ਆਪਾਂ।
ਹੈਗੀ ਆ, ਬਾਕੀ ਉਹ ਨਹੀਂ ਹੈਗਾ ਵੀ ਉਹ ਕੱਲੀ ਮਤਲਬ ਚਾਦਰ ਦਾ ਲੱਗਿਆ ਹੋਇਆ ਨਹੀਂ ਹੈਗਾ, ਦੇਖ ਲੈ।
ਸ਼ੋਅ ਕੇਸ ਨਹੀਂ ਕਰਨਾ ਆਪਾਂ ਕੰਮ ਨੂੰ।
ਹਾਂ, ਤੇ ਇਹ ਕਿੰਨੇ ਦਾ ਬਣੂ ਵਿਸ਼ਾਲ ਵੀਰੇ?
ਇਹ ਆਪਾਂ ਦੇ ਦਿਆਂਗੇ 10.25 ਲੱਖ ਦਾ ਜੀ।
10.25 ਲੱਖ ਦਾ,
ਮੌਕੇ ਤੇ ਆਪਾਂ 10 ਲੱਖ 10 ਹਜ਼ਾਰ ਦਾ ਵੀ ਦੇ ਦਿਆਂਗੇ।
ਪੂਰੇ 10 ਦਾ ਹੀ ਬਣੂਗਾ ਹਨਾ?
ਹਾਂਜੀ।
ਹਾਂ, 10 ਲੱਖ ਦਾ ਬਣ ਜੂ ਮਿੱਤਰੋ।
ਹਾਂਜੀ।
ਤੇ ਵੱਡੀ ਗੱਲ ਹੋਰ ਤੁਹਾਨੂੰ ਦਿਖਾਉਣਾ, ਜਿਹੜਾ ਆਹ ਖੜਾ ਬਈ DI 750।
ਇਹ 2020 ਮਾਡਲ ਹੈ ਜੀ, ਪਾਵਰ ਪਲੱਸ 16 ਦੇ ਟਾਇਰਾਂ 'ਚ।
ਓਕੇ, 16 ਦੇ ਟਾਇਰਾਂ 'ਚ ਹੈ, ਪਾਵਰ ਪਲੱਸ ਵਿਦ ਦੇ ਵਿੱਚ ਹੈ, ਇਹ ਸਿਕੰਦਰ ਮਾਡਲ ਆ ਜਾਂਦਾ।
ਹਾਂਜੀ। ਹਾਂਜੀ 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 ਸਿਕੰਦਰ ਮਾਡਲ ਹੈ, 1600 ਘੰਟੇ ਓਰੀਜਨਲ ਚੱਲਿਆ ਜੀ।
ਓਕੇ ਓਕੇ।
ਸਾਰਾ ਕੁਝ ਨਾਲ ਦਾ ਜੀ, weight, tyre ਹੋ ਗਏ, ਬਿਲਕੁਲ ਨਵਾਂ ਟਰੈਕਟਰ ਹੈ ਵੀ ਜੀ।
ਹਾਂ, ਤੇ ਉਹ ਸਿਸਟਮ ਵਗੈਰਾ ਧਰਮੇ ਸਾਰਾ ਕੁਝ ਦਿਖਾ ਦੇ, ਇਸੇ ਤਰ੍ਹਾਂ ਹੀ ਆਪਾਂ ਨੇ ਦੇ ਦੇਣਾ।
ਇਸੇ ਤਰ੍ਹਾਂ ਮਿਲੂਗਾ ਜੀ।
ਹਾਂ, ਤੇ ਪਿੱਛੋਂ ਵੀ ਕੰਡੀਸ਼ਨ ਚੈੱਕ ਕਰਵਾ ਸਾਰੀ, ਲੈ ਪਿਆ ਨਾ ਜਮਾ ਨਵਾਂ ਟਰੈਕਟਰ। ਤੇ ਇਹਦੀ ਕੀ ਬਈ ਰੇਟ ਆ, ਕੀ ਪ੍ਰਾਈਸ ਆ, ਡਿਮਾਂਡ ਹੈ?
ਇਹ ਆਪਾਂ 5.5 ਦਾ ਦੇ ਦਿਆਂਗੇ ਜੀ।
5.5 ਲੱਖ ਦਾ, ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ, ਹੋ ਜਾਊਗਾ ਜੀ, ਕੋਈ ਨਹੀਂ।
ਤੇ ਵਿਸ਼ਾਲ ਬਈ ਗੱਲ ਇਹ ਹੁੰਦੀ ਆ, ਕਈ ਵਾਰ ਨਾ ਸਾਡੇ ਸੱਜਣ ਇਹ ਸੋਚਦੇ ਹੁੰਦੇ ਆ ਵੀ ਪਤਾ ਨਹੀਂ HR number ਆ, ਪਤਾ ਨਹੀਂ ਪੰਜਾਬ 'ਚ ਨਾ ਕਰਵਾਉਣ ਤੇ ਕਿੰਨਾ ਕੁ ਖਰਚਾ ਆਜੂ।
ਹਾਂਜੀ, ਕੋਈ NOC ਕਢਵਾਉਣ ਦੀ ਜ਼ਿੰਮੇਵਾਰੀ ਆਪਣੀ ਹੈ ਜੀ।
ਹਾਂਜੀ ਹਾਂ,
ਠੀਕ ਹੈ ਜੀ। ਜਿਹੜਾ ਪੰਜਾਬ ਨੰਬਰ ਤੁਸੀਂ ਲਵਾਉਣਾ, ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ, 6 ਤੋਂ 7 ਹਜ਼ਾਰ ਰੁਪਏ ਆਉਂਦਾ ਓਨਲੀ।
ਓਕੇ। ਹਾਂ, ਮਤਲਬ ਸਾਡੇ 6500 ਰੁਪਏ ਦੇ ਵਿੱਚ ਨਾਮ ਹੋ ਜਾਂਦਾ ਹੁੰਦਾ।
ਠੀਕ ਹੈ ਨਾ? ਹਾਂ ਜੀ, ਆਪਾਂ ਨੇ ਟਰੈਕਟਰ ਇਕੱਲੇ ਪੰਜਾਬ ਨਹੀਂ, ਗੁਜਰਾਤ ਵੀ ਭੇਜੇ ਨੇ, ਗਵਾਲੀਅਰ ਵੀ ਭੇਜੇ ਨੇ।
Okay okay,
all over India NOC ਦਾ ਖਰਚਾ ਸੇਮ ਹੀ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਬਈ ਆਹ ਟਰੈਕਟਰ ਵੀ, ਤੇ ਆਹ ਜਿਹੜਾ ਰਹਿ ਗਿਆ ਤੇ ਆਲਰਾਊਂਡਰ
ਇਹ 3602 ਹੈ ਜੀ, 21 ਮਾਡਲ, 3 ਸਪੀਡ ਦਾ, UG gear box 'ਚ।
ਬਈ, ਇਹਦਾ ਆਲਰਾਊਂਡਰ ਕਿਉਂ ਲਿਖਿਆ ਹੁੰਦਾ? ਇਹ ਸਾਰੇ ਕੰਮ ਹੀ ਦਿੰਦਾ?
ਇਹ ਮਤਲਬ ਕਿ ਜਿਹੜਾ ਆਲ ਰਾਊਂਡਰ ਪਲੱਸ ਹੁੰਦਾ, ਇਹ ਮਾਈਕਰੋ ਪੰਪ ਚ ਆਉਂਦਾ ਜੀ।
ਓਕੇ,
ਹਾਂ, ਜਿਹੜਾ ਇਕੱਲਾ ਆਲ ਰਾਊਂਡਰ ਹੁੰਦਾ, ਉਹ ਰੋਟਰੀ ਚ ਆਉਂਦਾ ਜੀ।
ਠੀਕ ਹੈ।
ਇਹ 3 ਸਪੀਡ ਆ, UG gear ਬਕਸੇ ਚ ਆ ਜੀ।
ਓਕੇ ਓਕੇ ਓਕੇ।
ਹਾਂਜੀ।
ਤੇ ਮਾਡਲ ਦੱਸਿਆ ਸੀ ਤੁਸੀਂ ਨੇ?
2021।
21 ਮਾਡਲ।
ਹਾਂਜੀ।
ਇਹ ਕਿੰਨਾ ਕੁ ਚੱਲ ਗਿਆ ਹੁਣ ਤੱਕ?
ਇਹ ਚੱਲ ਗਿਆ ਜੀ 2500 ਘੰਟਾ ਜੀ।
2500 ਘੰਟਾ, ਫਿਰ ਤਾਂ ਚੌਕੜਾ ਟਾਇਰਾਂ ਦਾ ਨਾਲ ਦਾ ਹੋਊ ਇਹਦਾ।
ਹਾਂਜੀ, ਨਾਲ ਦੇ ਨੇ ਜੀ ਚਾਰੇ ਟਾਇਰ, 70 ਪੈਸੇ ਟਾਇਰ ਨਾਲ ਦੇ ਨੇ ਜੀ।
ਓਕੇ, ਇਹਦੀ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਹੈ ਜੀ 5,10,000 ਜੀ, 5 ਲੱਖ ਦਾ ਦੇ ਦਿਆਂਗੇ ਜੀ।
5 ਲੱਖ ਦਾ ਬਣੂਗਾ।
ਹਾਂਜੀ।
ਓਕੇ, ਤੇ ਦੋ ਟਰੈਕਟਰ ਇੱਧਰ ਖੜਿਆ ਬਈ ਹੈ।
ਇਹ 855 ਜੀ, 2015 ਮਾਡਲ।
ਅੱਛਾ, 15 ਮਾਡਲ ਆ ਗਿਆ ਇਹ।
ਹਾਂ, ਸਿਰਫ ਟਰੈਕਟਰ ਦਾ ਕਲਚ ਖੁੱਲਿਆ, ਸਾਰਾ ਟਰੈਕਟਰ ਸੀਲਡ ਆ ਜੀ, ਓਨਲੀ ਕਲਚ ਸਾਰਾ ਸੀਲਡ ਆ ਜੀ, ਸਾਰਾ ਓਰੀਜਨਲ ਹੈ ਵੀਰ ਜੀ।
ਅੱਛਾ, ਕੱਲਾ ਕਲਚ ਖੁੱਲਿਆ ਹੋਇਆ। ਓਕੇ, ਸਾਰਾ ਬਾਕੀ ਸੀਲਡ ਹੈ। ਕੰਡੀਸ਼ਨ ਦਾ ਵੀ ਓਰੀਜਨਲ ਹੀ ਹੈ ਬਈ, ਹਨਾ? Okay.
A to Z documentation ਦੀ ਫੁੱਲ ਜ਼ਿੰਮੇਵਾਰੀ ਹੈ ਜੀ।
Power steering, reverse PTO, double pump.
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਹੈ ਬਈ ਇਹਦੀ?
ਅਗਲੇ ਟਾਇਰ ਵੀਰ ਜੀ ਹੈਗੇ ਨੇ 70 ਪੈਸੇ, ਪਿਛਲੇ ਸਹੀ ਅੱਧੇ ਲਾਓ ਜੀ।
ਠੀਕ ਹੈ ਜੀ।
ਹਾਂਜੀ।
ਧਰਮੇ ਇਧਰੋਂ ਵੀ ਚੈੱਕ ਕਰਵਾ ਦੇ ਸਾਰਾ ਕੰਡੀਸ਼ਨ ਦਾ। ਤੇ ਬਈ ਇਹਦੀ ਕੀ ਡਿਮਾਂਡ ਆ ਵਿਸ਼ਾਲ?
ਇਹ ਆਪਾਂ 4.5 ਡਿਮਾਂਡ ਕਰਦੇ ਹਾਂ ਜੀ, 4.40 ਦੇ ਮੌਕੇ ਤੇ ਦੇ ਦਿਆਂਗੇ।
ਹਾਂਜੀ, 4,40,000 ਦਾ।
ਹਾਂਜੀ ਹਾਂਜੀ।
ਓਕੇ, 15 ਮਾਡਲ। ਤੇ ਜਿਹੜਾ ਇੱਧਰ ਖੜਾ ਫਾਰਮ 60?
ਇਹ 2021 ਮਾਡਲ ਹੈ ਜੀ।
ਓਕੇ, ਤੁਹਾਡੇ ਲਈ ਸਾਰੇ ਉੱਚਾ ਮਾਡਲ ਹੀ ਨੇ ਫਿਰ, ਹਨਾ?
ਹਾਂਜੀ, ਨਾਲ ਦੇ। ਹਾਂਜੀ।
21 ਮਾਡਲ ਹੈ ਤੇ ਛਤਰੀ ਵਗੈਰਾ ਨਵੀਂ ਹੈ, ਕੰਡੀਸ਼ਨ ਤਾਂ ਨਵੀਂ ਹੈ ਜਮਾ।
ਆਪਣਾ ਲੋਕਲ ਨੰਬਰ ਹੈ ਜੀ ਤੇ ਟਾਇਰ ਨਾਲ ਦੇ ਨੇ 85 90 ਪੈਸੇ।
ਓਕੇ, ਇਹਦੀ ਕੀ ਡਿਮਾਂਡ ਹੈ?
ਇਹ ਆਪਾਂ 6 ਲੱਖ ਦਾ ਦੇ ਦਿਆਂਗੇ ਜੀ ਮੌਕੇ ਤੇ।
ਪੂਰੇ 6 ਲੱਖ ਦਾ।
ਹਾਂਜੀ
ਮਾਨਤਾਨ ਵੀਰੇ ਆਪਣਾ ਸਾਰਾ ਇੱਕ ਟਰੈਕਟਰ ਦੇ ਵਿੱਚ ਹੋਊਗਾ ਨਾ?
ਹਾਂਜੀ।
ਗਾਰੰਟੀ ਤਾਂ ਤੁਸੀਂ ਦੱਸ ਹੀ ਦਿੱਤਾ ਵੀ ਪੂਰੀ ਹੈ। ਤੇ ਦੁਬਾਰਾ ਇੱਕ ਵਾਰੀ ਆਪਾਂ ਲੋਕੇਸ਼ਨ ਦੱਸ ਦਈਏ, ਪਿੰਡ ਪੈ ਜਾਂਦਾ ਇਸਮਾਇਲਾਬਾਦ।
ਇਸਮਾਇਲਾਬਾਦ। ਹਾਂਜੀ, ਪੰਜਾਬ ਬਾਰਡਰ ਤੇ ਆ ਆਪਣਾ, ਕੁਰਕਸ਼ੇਤਰ ਜ਼ਿਲ੍ਹੇ ਦਾ ਲਾਸਟ ਪਿੰਡ ਹੈ ਜੀ ਆਪਣਾ।
ਹਾਂਜੀ। ਓਕੇ ਜੀ, ਓਕੇ।
ਹਾਂਜੀ, ਪਟਿਆਲੇ ਤੋਂ 45 ਕਿਲੋਮੀਟਰ ਤੇ ਅੰਬਾਲੇ ਤੋਂ 30 ਕਿਲੋਮੀਟਰ ਤੇ ਆਪਣੇ ਭੇਵੇ ਤੋਂ 18 ਕਿਲੋਮੀਟਰ, ਆਪਣਾ ਅੰਬਾਲਾ ਹਿਸਾਰ ਮੇਨ ਹਾਈਵੇ ਤੇ ਪਿੰਡ ਹੈ ਜੀ ਇਸਮਾਇਲਾਬਾਦ।
ਹਾਂਜੀ, ਹਾਂਜੀ। ਓਕੇ, ਤੇ ਆਪਣਾ ਮੋਬਾਈਲ ਨੰਬਰ ਦੱਸਿਓ ਜੀ।
9896509468।
ਓਕੇ, ਤੇ ਲੈ ਮਿੱਤਰੋ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਿਓ।
ਹਾਂਜੀ
ਬਈ ਕਈ ਸੱਜਣਾਂ ਲਵੇ ਕੋਈ ਟਰੈਕਟਰ ਪੁਰਾਣਾ ਹੁੰਦਾ, ਕਹਿੰਦੇ ਵੀ ਅਸੀਂ ਵਿੱਚ ਕਟਵਾ ਕੇ ਜਾਣਾ, ਕੱਟ ਲਓਗੇ?
ਹਾਂਜੀ, ਹਾਂ, ਕੱਟ ਲੈਂਦੇ ਆ ਜੀ।
ਲੋਨ ਕਰਵਾ ਦਿੰਦੇ ਹੋ ਹਰੇਕ ਤੇ?
ਲੋਨ ਵੀਰ ਜੀ ਜਿਵੇਂ ਹਰਿਆਣੇ 'ਚ ਤਾਂ ਆਪਾਂ ਕਰਵਾ ਦਿੰਦੇ ਆ, ਪੰਜਾਬ 'ਚ ਜਿਵੇਂ ਸਿਰਫ ਪਟਿਆਲਾ ਡਿਸਟ੍ਰਿਕਟ ਹੋ ਗਿਆ ਜਿਵੇਂ।
ਹਾਂਜੀ। ਓਕੇ ਓਕੇ
ਹਾਂ, ਕਿਉਂਕਿ ਅਦਰ ਸਟੇਟ 'ਚ ਜ਼ਿਆਦਾ ਦੂਰ ਕਰਵਾ ਨਹੀਂ ਸਕਦੇ ਆਪਾਂ।
ਓਕੇ, ਮਤਲਬ ਜਿਹੜੇ ਸੱਜਣ ਪਟਿਆਲੇ ਜ਼ਿਲ੍ਹੇ ਤੋਂ ਆਉਣਗੇ, ਉਹ ਟਰੈਕਟਰਾਂ ਤੇ ਆਪਾਂ ਲੋਨ ਕਰਵਾ ਦਾਂਗੇ।
ਕਰਵਾ ਦਿੰਦੇ ਆ ਜੀ।
ਓਕੇ, ਤੇ ਲੈ ਮਿੱਤਰੋ ਕਰੋ ਸੰਪਰਕ, ਪੂਰੀ ਗਾਰੰਟੀ ਆ ਹਰੇਕ ਟਰੈਕਟਰ ਦੀ, ਹਰਿਆਣੇ ਦੇ ਵਿੱਚ ਪਿੰਡ ਇਸਮਾਇਲਾਬਾਦ, ਹੈ ਨਾ ਜੀ?
ਹਾਂਜੀ, ਇਸਮਾਇਲਾਬਾਦ।
ਹਾਂ, ਨੰਬਰ ਆਪਾਂ ਸਕਰੀਨ ਤੇ ਚਲਾਤਾ, ਹੋਰ ਕੋਈ ਜਾਣਕਾਰੀ ਲੈਣੀ ਹੈ ਤਾਂ ਨੰਬਰ ਡਾਇਲ ਕਰੋ।